ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਕਾ ਪੰਜਾ ਸਾਹਿਬ ਸੇਵਾ ਸੁਸਾਇਟੀ ਵੱਲੋਂ ਹਰ ਐਤਵਾਰ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਤੇ ਆਈਆਂ ਸੰਗਤਾਂ ਲਈ ਇਹ ਲੰਗਰ, ਛਬੀਲ, ਚਾਟੀ ਦੀ ਲੱਸੀ, ਜਲ ਜੀਰਾ ਤੇ ਨਮਕੀਨ ਚੌਲ ਦਾ ਲੰਗਰ ਲਗਾਇਆ ਜਾਂਦਾ ਹੈ ਜੀ।
ਬਾਬਾ ਜੀ, ਕਿੰਨਾ ਕੁ ਉਤਸ਼ਾਹ ਹੈਗਾ ਇੱਥੇ ਸੰਗਤਾਂ ਦਾ?
ਸੰਗਤ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਜੀ। ਹਰ ਐਤਵਾਰ ਨੂੰ ਸੰਗਤਾਂ ਆਏ ਦਿਨ ਵੱਧਦੀਆਂ ਜਾ ਰਹੀਆਂ, ਵੱਧਦੀਆਂ ਜਾ ਰਹੀਆਂ। ਉਸੇ ਤਰ੍ਹਾਂ ਹੀ ਸੰਗਤਾਂ ਦੇ ਇਕੱਠ ਨੂੰ ਦੇਖ ਕੇ ਸੰਗਤਾਂ ਵੱਲੋਂ ਸੇਵਾਵਾਂ ਦੇ ਵਿੱਚ ਵੀ ਬਹੁਤ ਵਾਧਾ ਹੁੰਦਾ ਜਾ ਰਿਹਾ ਹੈ। ਇੱਥੋਂ ਲੈ ਕੇ ਘਿਓ ਮੰਡੀ ਤੱਕ ਸਭ ਸੰਗਤਾਂ ਨੇ ਲੰਗਰਾਂ ਦੀ ਸੇਵਾ ਕਰ ਰਹੀਆਂ ਜੀ।
ਤੁਹਾਡੇ ਵੱਲੋਂ ਹਰ ਐਤਵਾਰ ਲਾਏ ਜਾਂਦੇ?
ਹਰ ਐਤਵਾਰ ਜੀ, ਇਹ ਸਾਲ ਤੋਂ ਉੱਤੇ ਹੋ ਗਿਆ ਜੀ, ਸਾਰੀ ਸੰਗਤ ਨੂੰ ਸੇਵਾ ਕਰਦੇ ਹਾਂ।
ਹਾਂਜੀ ਬਾਬਾ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਲਵਲੀ ਸਿੰਘ ਹੈ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਚੁਪਹਿਰੇ ਐਤਵਾਰ ਹੁੰਦੇ ਆ। ਸੰਗਤਾਂ ਬੜੀਆਂ ਹੀ ਧੁੰਮ ਧਾਮ ਦੇ ਨਾਲ ਪਿੰਡਾਂ ਵਿੱਚ ਆਉਂਦੀਆਂ ਆ। ਜਿੱਦਾਂ ਜਿੱਦਾਂ ਗਰਮੀ ਵਧੀ ਜਾਂਦੀ ਵਾਹਿਗੁਰੂ ਜੀ, ਉੱਦਾਂ ਉੱਦਾਂ ਹੀ ਸੰਗਤ ਵਧੀ ਜਾਂਦੀ ਆ। ਤੇ ਸੰਗਤਾਂ ਵੱਲੋਂ ਵੀ ਬੜੇ ਉਪਰਾਲੇ ਆ, ਜਿਵੇਂ ਕਿ ਛਬੀਲ ਲਾਈ ਜਾਂਦੀ ਆ ਠੰਡੇ ਜਲ ਦੀ ਸੰਗਤਾਂ ਵੱਲੋਂ ਹੀ, ਤੇ ਨਾਲ ਦੀ ਨਾਲ ਦੁੱਧ ਸੋਡੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਸ਼ਾਮਾਂ ਨੂੰ 4 ਵਜੇ ਮੈਗੀ ਦਾ ਲੰਗਰ ਲੱਗਦਾ ਵਾਹਿਗੁਰੂ ਜੀ। ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਵਾਹਿਗੁਰੂ ਜੀ ਦੀ ਦਿੱਤੀ ਹੋਈ ਆ ਦੁਕਾਨ ਆ, ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਅੰਦਰ ਸੰਗਤ ਬਹਿ ਕੇ ਚੁਪਹਿਰਾ ਕੱਟਦੀ ਆ। ਤੇ ਗਰਮੀ ਬਹੁਤ ਜ਼ਿਆਦੀ ਆ, ਸੜਕਾਂ ਦੇ ਉੱਤੇ ਸੰਗਤ ਬਹਿ ਕੇ ਚੁਪਹਿਰਾ ਕੱਟਦੀ ਆ। ਤੇ ਵਾਹਿਗੁਰੂ ਜੀ ਨੇ, ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ ਆ, ਤੇ ਉਹਨਾਂ ਦੀ ਦੁਕਾਨ ਆ, ਬਾਬਾ ਦੀਪ ਸਿੰਘ ਦੀ ਦੁਕਾਨ ਆ, ਸਾਡਾ ਕੁਛ ਨਹੀਂ ਆ। ਤੇ ਅਸੀਂ ਤੇ ਸਿਰਫ ਸੇਵਾਦਾਰ ਆ ਬਾਬਾ ਜੀ ਦੇ, ਆਪਾਂ ਕੂਕਰ ਹੈਗੇ ਆ ਵਾਹਿਗੁਰੂ ਜੀ, ਉਹਨਾਂ ਦੀ ਸੇਵਾ ਲਈਦੀ ਜੋ ਬਾਬਾ ਦੀਪ ਸਿੰਘ ਨੇ ਬੜੀਆਂ ਹੀ ਸੰਗਤਾਂ ਨੂੰ ਦੁੱਖ ਦੂਰ ਕੀਤੇ ਆ। ਜਿਹੜੇ ਵੀਰ ਬਾਹਰ ਜਾਣਾ ਚਾਹੁੰਦੇ ਸੇਵਾ ਕਰਦੇ, ਉਹ ਬਾਹਰ ਚਲ ਗਏ ਆ। ਜਿਨ੍ਹਾਂ ਦੇ ਦੁੱਖ ਦੂਰ ਨਹੀਂ ਹੁੰਦੇ, ਦੁੱਖ ਦੂਰ ਹੋ ਗਏ ਆ। ਬੜੀ ਕਿਰਪਾ ਹੋਈ ਬਾਬਾ ਦੀਪ ਸਿੰਘ ਜੀ ਦੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਹੀ ਸੰਗਤਾਂ ਆਪ ਖੁਦ ਆਣ ਕੇ ਕਹਿੰਦੀਆਂ, ਵਾਹਿਗੁਰੂ ਆਹ ਚੀਜ਼ ਦਾ ਲੰਗਰ ਲਾ ਦਿਓ, ਆਹ ਚੀਜ਼ ਦਾ ਲੰਗਰ ਲਾ ਦਿਓ। ਆਪ ਹੀ ਸੰਗਤਾਂ ਕਰਦੀਆਂ ਵਾਹਿਗੁਰੂ ਜੀ, ਅਸੀਂ ਕਾਹੇ ਜੋਗੇ ਨਹੀਂ ਆ।
ਹਰ ਐਤਵਾਰ ਤੁਹਾਡੇ ਵੱਲੋਂ ਲੰਗਰ ਲਾਇਆ ਜਾਂਦਾ ਜੀ?
ਇਹ ਸੰਗਤਾਂ ਵੱਲੋਂ ਹਰ ਐਤਵਾਰ ਜੀ ਲੰਗਰ ਲੱਗਦਾ ਜੀ ਬਾਬਾ ਦੀਪ ਸਿੰਘ ਜੀ ਦਾ। ਬਾਬਾ ਦੀਪ ਸਿੰਘ ਜੀ ਆਪ ਹੀ ਲਾਉਂਦੇ ਆ, ਕੋਈ ਬੰਦਾ ਨਹੀਂ ਕਰ ਸਕਦਾ, ਨਾ ਹੀ ਬੰਦੇ ਕੋਲ ਕੋਈ ਹੈਗਾ ਆ। ਤੇ ਬਾਬਾ ਜੀ ਦਾ ਹੀ ਜਗ੍ਹਾ ਆ, ਬਾਬਾ ਜੀ ਦੀ ਕਿਰਪਾ ਆ। ਸੰਗਤਾਂ ਧੁੱਪੇ ਸੇਵਾ ਕਰਦੀਆਂ ਆ, ਕੋਈ ਬੋਕਰਾ ਫੇਰਦਾ, ਕੋਈ ਵਾਹਿਗੁਰੂ ਦੀ ਕਿਰਪਾ ਦੇ ਨਾਲ ਲੰਗਰ ਲਾਈ ਜਾਂਦੇ ਆ। ਇਦਾਂ ਹੀ ਆ ਵਾਹਿਗੁਰੂ ਜੀ, ਬਾਬਾ ਦੀਪ ਸਿੰਘ ਜੀ ਆਪ ਹੀ ਕਰਾਉਂਦੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ।
ਜਿੱਥੇ ਜਿਹਨੂੰ ਜਗ੍ਹਾ ਮਿਲਦੀ ਉੱਥੇ ਬਹਿ ਜਾਂਦਾ ਸੜਕ ਤੇ
ਜਿੱਥੇ ਕਿਸੇ ਨੂੰ ਜਗ੍ਹਾ ਮਿਲਦੀ ਉੱਥੇ ਬਹਿ ਜਾਂਦੇ ਆ। ਬਾਕੀ ਦੁਕਾਨਦਾਰ ਵੀ ਕਾਫੀ ਸੇਵਾ ਕਰਦੇ ਆ, ਦੁਕਾਨਾਂ ਖੋਲ੍ਹ ਦਿੰਦੇ ਆ ਬਾਬਾ ਜੀ ਸੰਗਤਾਂ ਵਾਸਤੇ। ਬਹੁਤ ਹੀ ਕਿਰਪਾ ਬਾਬਾ ਦੀਪ ਸਿੰਘ ਜੀ ਦੀ, ਆਪ ਹੀ ਬਾਬਾ ਜੀ ਕਿਰਪਾ ਕਰਦੇ ਜੋ। ਧੰਨ ਧੰਨ ਬਾਬਾ ਦੀਪ ਸਿੰਘ ਜੀ ਵਾਹਿਗੁਰੂ ਜੀ, ਧੰਨ ਬਾਬਾ ਦੀਪ ਸਿੰਘ। ਜਿਹੜਾ ਬਾਬਾ ਦੀਪ ਸਿੰਘ ਦਾ ਨਾਂ ਵੀ ਲੱਲੇ ਨਾ, ਉਹ ਵੀ ਬੜਾ ਵੱਡਾ ਆ। ਬਾਬਾ ਦੀਪ ਸਿੰਘ ਜੀ ਅਨੋਖੇ ਅਮਰ ਸ਼ਹੀਦ, ਬਾਬਾ ਜੀ ਦਾ ਨਾਂ ਹੀ ਲੱਲੋ ਨਾ, ਘਰ ਬਹਿ ਕੇ ਤੁਸੀਂ ਚੁਪਹਿਰਾ ਵੀ ਕੱਟ ਸਕਦੇ ਜੋ। ਐਤਵਾਰ ਵੀ ਆਓ, ਅੱਗੋਂ ਪਿੱਛੋਂ ਵੀ ਆਓ, ਚੁਪਹਿਰਾ ਹਰ ਹਫਤਾ ਹੀ ਚੱਲਦਾ ਵਾਹਿਗੁਰੂ ਜੀ।
ਤੇ ਐਤਵਾਰ ਵੀ ਸੰਗਤ ਆਵੇ, ਹਰ ਹਰ ਸੋਮਵਾਰ ਵੀ ਆਵੇ, ਬਾਬਾ ਦੀਪ ਸਿੰਘ ਦੇ ਘਰ ਬਾਬਾ ਦੀਪ ਸਿੰਘ ਦਾ ਹੀ ਨਾਂ ਲਓ, ਹੋਰ ਕਿਸੇ ਨੂੰ ਨਾ। ਉਹ ਤੋਂ ਵੱਡਾ ਕੋਈ ਨਹੀਂ ਹੈਗਾ ਬਾਬਾ ਦੀਪ ਸਿੰਘ ਤੋਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਬਾਬਾ ਜੀ, ਕੀ ਨਾਮ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਣਜੀਤ ਸਿੰਘ। ਧੰਨ ਧੰਨ ਬਾਬਾ ਦੀਪ ਸਿੰਘ ਚੁਪਹਿਰੇ ਤੇ ਆਈਆਂ ਸੰਗਤਾਂ ਨੂੰ ਜੀ ਆਇਆਂ ਨੂੰ। ਇੱਥੇ ਹਰ ਐਤਵਾਰ ਸਵੇਰ 7 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਲੰਗਰ ਲਾਇਆ ਜਾਂਦਾ ਵਾ ਜਲ ਜੀਰੇ ਦਾ, ਹੋਰ ਠੰਡੀ ਲੱਸੀ, ਮਿੱਠਾ ਪਾਣੀ। ਨਾਲੇ ਹੋਰ ਆਪਾਂ ਸੰਗਤਾਂ ਨੂੰ, ਬੱਚਿਆਂ ਨੂੰ ਸਿੱਧੇ ਬੰਨੇ, ਜੋ ਕਿ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਵਾਹਿਗੁਰੂ ਦਾ ਜਾਪ ਕਰਾਇਆ ਜਾਂਦਾ ਹੈ, ਜੋ ਕਿ ਹਰ ਬੱਚਿਆਂ ਨੂੰ ਸਿਮਰਨ ਦੇ ਨਾਲ ਜਾਪ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਾਇਆ ਜਾਂਦਾ ਹੈ। ਨਾਲੇ ਬੱਚਿਆਂ ਨੂੰ, ਜਿਹੜਾ ਬੱਚਾ ਇੱਕ ਕਾਪੀ ਭਰਦਾ ਵਾ, ਉਹਨੂੰ ਨਾਲ ਜਮੈਟਰੀ ਦਾ ਗਿਫਟ ਦਿੱਤਾ ਜਾਂਦਾ ਵਾ, ਕਿ ਬੱਚਿਆਂ ਨੂੰ ਇੱਕ ਇਹੀ ਲਾਲਚ ਹੋਵੇ ਕਿ ਮੈਂ ਹਰ ਐਤਵਾਰ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਕੇ ਜਮੈਟਰੀ ਲੈ ਕੇ ਆਉਣੀ ਆਉਣੀ ਆ, ਕਿ ਜਿਹਦੇ ਕਰਕੇ ਮਹਾਰਾਜ ਵੱਲ ਧਿਆਨ ਸਭ ਤੋਂ ਜ਼ਿਆਦਾ ਬੱਚਿਆਂ ਵੱਲ ਜਾਵੇ।
ਇਹ ਹਰ ਐਤਵਾਰ ਦੇ ਐਤਵਾਰ ਇੱਥੇ ਲੰਗਰ ਲਾਇਆ ਜਾਂਦਾ?
ਹਰ ਐਤਵਾਰ ਦੇ ਗੁਰੂ ਸਾਹਿਬ ਦੀ ਕਿਰਪਾ ਨਾਲ, ਧੰਨ ਧੰਨ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਦੂਰੋਂ ਨੇੜੇ ਆਈਆਂ ਸੰਗਤਾਂ ਨੂੰ ਇਹੀ ਬੇਨਤੀ ਕੀਤੀ ਜਾਂਦੀ ਆ ਵੀ ਗੁਰੂ ਰਾਮਦਾਸ ਹਸਪੀਟਲ ਦੇ ਬਾਹਰ ਜਲ ਜੀਰਾ, ਠੰਡੀ ਲੱਸੀ, ਮਿੱਠਾ ਪਾਣੀ ਪੀ ਕੇ ਆਪ ਜੀ ਦਾ ਚੁਪਹਿਰਾ ਕੱਟ ਕੇ ਫਿਰ ਸੰਗਤ ਨੂੰ ਅੱਗੇ ਜਾਣ ਦੀ ਕਿਰਪਾਲਤਾ ਕੀਤੀ ਜਾਂਦੀ ਹੈ।